ਮੈਂ ਸਰਵੰਤ ਸਿੰਘ ਪਲੇਰ ਕਿਸਾਨ ਮਜਦੂਰ ਸਰਕੇਡੀ ਪੰਜਾਬ ਤੋਂ ਜਿੱਦਾਂ ਸਾਰੇ ਜਾਣਦੇ ਆ ਵੀ ਰਾਜਵੀਰ ਜਵੰਦਾ ਜਿਹੜਾ ਪਿਛਲੇ ਸਾਲ ਦੇਣੀ ਸਾਨੂੰ ਵਿਸ਼ੋਰਾ ਦੇ ਗਿਆ ਉਹਨਾਂ ਦੀ ਸਾਫ਼ ਸੁਥਰੀ ਗਾਇਕੀ ਔਰ ਕਿਸਾਨਾਂ ਮਜਦੂਰਾਂ ਲਈ ਲੋਕਪੱਖੀ ਖਾਈ ਗਏ ਗੀਤ ਔਰ ਕਿਸਾਨ ਅੰਦੋਲਨ ਵਿੱਚ ਜਿਹੜਾ ਯੋਗਦਾਨ ਆ ਇਹਨੂੰ ਸਦਾ ਪੰਜਾਬੀ ਯਾਦ ਰੱਖਣਗੇ ਦੁੱਖ ਦੀ ਗੱਲ ਹੈ ਵੀ ਉਹ ਇੱਕ ਸ਼ੜਕ ਜਿਹੜੇ ਜਿਹੜੇ ਆ ਪਸ਼ੂਆਂ ਨਾਲ ਟਕਰਾ ਕੇ ਉਹਨਾਂ ਦੀ ਮੌਤ ਹੋਈ ਆ ਔਰ ਪਸ਼ੂਆਂ ਦੇ ਟਕਰਾਉਣ ਨਾਲ ਲਗਭਗ 10 ਤੋਂ 15 ਮੌਤਾਂ ਰੋਜ਼ ਦੇਸ਼ ਵਿੱਚ ਹੋ ਰਹੀਆਂ ਸਾਰੇ ਸਿਸਟਮ ਦਾ ਫੇਲਿਅਰ ਹੈ ਜੇ ਪਸ਼ੂਆਂ ਦਾ ਕੋਈ ਸਰਕਾਰ ਪ੍ਰਬੰਧਨ ਕਰੇ ਤੇ ਇਹੋ ਜੇ ਲੇਜੈਂਡਸ ਜਿਹੜੇ ਆ ਸਾਨੂੰ ਖੋਣੇ ਨਾ ਪੈਣ ਔਰ ਅਸੀਂ ਉਹਨਾਂ ਦੇ ਪਰਿਵਾਰਾਂ ਦੇ ਪੂਰੇ ਪੰਜਾਬੀਆਂ ਨਾਲ ਇਸ ਦੁੱਖ ਦੀ ਘੜੀ ਵਿੱਚ ਜੜਾ ਵਾ ਉਹਨਾਂ ਦੇ ਨਾਲ ਆ ਇਦੇ ਨਾਲ ਜੋ ਸੀ ਘਟਨਾ ਕੱਲ ਸੁਣੀ ਹੈਗੀ ਆ ਉਹ ਵੀ ਬੜੀ ਮੰਦ ਭਾਗੀ ਆ ਜਿਹੜਾ ਜੰਮੂ ਕਸ਼ਮੀਰ ਦੇ ਅੰਦਰ ਸਾਂਭਾ ਦੇ ਵਿੱਚ ਗੁਰੂਗ੍ਰਾਮ ਸਾਹਿਬ ਜੀ ਨੇ ਜਿਵੇਂ ਬੇਦਬੀ ਦਾ ਨਵਾਂ ਮਾਮਲਾ ਸਾਹਮਣੇ ਆਇਆ ਭਾਵੇਂ ਉਹ ਜਾਂਚ ਦਾ ਵਿਸ਼ੇ ਮੌਕੇ ਦੇ ਬੰਦੇ ਫੜੇ ਗਏ ਆ ਗਾਂ ਦੇ ਸੀ ਇਨਕੁਆਰੀ ਕਰਕੇ ਫੜ ਲੈਣੇ ਆ ਪਰ ਵੇਖੋ ਜਦੋਂ ਵੀ ਅਸੀਂ ਦੇਖਿਆ ਵੀ ਟ੍ਰੈਂਡ ਦੇਖਿਆ ਮੋਦੀ ਸਰਕਾਰ ਦੇ ਦਰਾਂ ਹੁਣ ਜਦੋਂ ਵੀ ਲਖਸ਼ਣਾ ਹੁੰਦੀਆਂ ਚਾਹੇ ਅੱਜ ਬਿਹਾਰ ਦੀ ਆ ਜਾਂ ਪੰਜਾਬ ਦੇ ਅੰਦਰ ਕੋਈ ਲੋਕਪੱਖੀ ਮੁੱਦੇ ਉੱਭਰਨਗੇ ਔਰ ਜਦਾਂ ਵੋਟਾਂ ਦਾ ਤ੍ਰੂਵੀਕਰਨ ਕੀਤਾ ਜਾਂਦਾ ਅਸੀਂ ਇਹ ਸਮਝਦੇ ਹਾਂ ਸਾਡੀ ਇਹ ਸਮਝਦਿਆ ਕਿ ਇਹੋ ਜਿਹੇ ਘਟਨਾਵਾਂ ਦੇ ਪਿੱਛੇ ਏਜੰਸੀਆਂ ਦੇ ਹੱਥ ਹੁੰਦੇ ਆ ਸਰਕਾਰਾਂ ਦੇ ਹੱਥਾਂ ਤੋਂ ਬਗੈਰ ਇਹਨਾਂ ਸੌਖਾ ਕੰਮ ਨਹੀਂ ਹੈਗਾ ਕਿਉਂਕਿ ਲੋਕਾਂ ਦੇ ਇਮੋਸ਼ਨ ਨਾਲ ਖੇਡਣਾ ਅਸਲ ਜਿਹੜੇ ਮੁੱਦੇ ਆ ਉਹਨਾਂ ਨੂੰ ਦੂਜੇ ਬੰਨੇ ਕਰਨਾ ਸੰਭਵ ਹੁੰਦਾ ਫਿਰ ਵੀ ਸਰਕਾਰ ਨੂੰ ਦੋਸ਼ੀਆਂ ਨੂੰ ਕਟਾਈਰੇ ਚ ਖਰਾ ਚਾਰਨਾ ਚਾਹੀਦਾ ਵੀ ਗਾਂ ਅਜੇਹੀਆਂ ਕੱਟਣਾ ਨਾ ਹੋਣ ਔਰ ਜਿਹਦੇ ਕਰਕੇ ਪੰਜਾਬ ਅੰਦਰ ਕੋਈ ਪੰਜਾਬ ਦੇ ਵਿੱਚ ਕੋਈ ਜਿਹੜੀ ਸ਼ਾਂਤਮਈ ਮਾਹੌਲ ਹੈ ਨੂੰ ਇਹਨੂੰ ਲਾਂਬੂ ਨਾ ਲਾਇਆ ਜਾਣ ਹੋਰ ਪਾਸੇ ਨਾ ਤੋੜਿਆ ਜਾਵੇ ਇਹ ਨਹੀਂ ਸਮਝਦੇ ਅਗੇ ਧੰਨਵਾਦ